ਬੋਲਦਿਆਂ ਪੀਰਾਂ ਦੇ ਦਰਬਾਰ ਚਿੜੀਆਂ ਬੋਲਦੀਆਂ, ਬੋਲਦੀਆਂ ਪੀਰਾਂ ਦੇ ਦਰਬਾਰ ਚਿੜੀਆਂ ਬੋਲਦੀਆਂ, ਬੋਲਦੀਆਂ ਪੀਰਾਂ ਦੇ ਦਰਬਾਰ ਚਿੜੀਆਂ ਬੋਲਦੀਆਂ, ਬੋਲਦੀਆਂ ਪੀਰਾਂ ਦੇ ਦਰਬਾਰ ਚਿੜੀਆਂ ਬੋਲਦੀਆਂ। ਚਿੜੀਆਂ ਆਖਣ ਛੇਤੀ ਆਵੋ, ਚਿੜੀਆਂ ਆਖਣ ਛੇਤੀ ਆਵੋ, ਪੀਰ ਮੇਰੇ ਦੇ ਦਰਸ਼ਨ ਪਾਵੋ, ਪੀਰ ਮੇਰੇ ਦੇ ਦਰਸ਼ਨ ਪਾਵੋ, ਸੋਹਣੇ ਪੀਰ ਦੇ ਦਰਸ਼ਨ ਪਾਵੋ, ਸੋਹਣੇ ਪੀਰ ਦੇ ਦਰਸ਼ਨ ਪਾਵੋ। ਆਪੋ ਆਪਣੇ ਕਰਮ ਬਣਾਵੋ, ਆਪੋ ਆਪਣੇ ਕਰਮ ਬਣਾਵੋ, ਆਪੋ ਆਪਣੇ ਕਰਮ ਬਣਾਵੋ, ਆਪੋ ਆਪਣੇ ਕਰਮ ਬਣਾਵੋ। ਹੋ ਜੂ ਬੇੜਾ ਪਾਰ, ਚਿੜੀਆਂ ਬੋਲਦੀਆਂ, ਬੋਲਦੀਆਂ ਪੀਰਾਂ ਦੇ ਦਰਬਾਰ ਚਿੜੀਆਂ ਬੋਲਦੀਆਂ, ਬੋਲਦੀਆਂ ਪੀਰਾਂ ਦੇ ਦਰਬਾਰ ਚਿੜੀਆਂ ਬੋਲਦੀਆਂ। ਜਿਹੜਾ ਆ ਕੇ ਸੇਵਾ ਕਰਦਾ,
ਜਿਹੜਾ ਆ ਕੇ ਸੇਵਾ ਕਰਦਾ,
ਪੀਰ ਉਹਦੇ ਤੇ ਮਿਹਰਾਂ ਕਰਦਾ,
ਪੀਰ ਉਹਦੇ ਤੇ ਮਿਹਰਾਂ ਕਰਦਾ।
ਜਿਹੜਾ ਆ ਕੇ ਸੇਵਾ ਕਰਦਾ,
ਜਿਹੜਾ ਆ ਕੇ ਸੇਵਾ ਕਰਦਾ,
ਪੀਰ ਉਹਦੇ ਤੇ ਮਿਹਰਾਂ ਕਰਦਾ, ਉਹਦਾ ਕੁੜਮ ਕਬੀਲਾ ਕਰਦਾ, ਉਹਦਾ ਕੁੜਮ ਕਬੀਲਾ ਕਰਦਾ। ਮਾਣੇ ਮੌਜ ਬਹਾਰ ਚਿੜੀਆਂ ਬੋਲਦੀਆਂ, ਬੋਲਦੀਆਂ ਪੀਰਾਂ ਦੇ ਦਰਬਾਰ ਚਿੜੀਆਂ ਬੋਲਦੀਆਂ, ਬੋਲਦੀਆਂ ਪੀਰਾਂ ਦੇ ਦਰਬਾਰ ਚਿੜੀਆਂ ਬੋਲਦੀਆਂ। ਆਜੋ ਪੀਰ ਨਿਗਾਹੇ ਚੱਲੀਏ,
ਆਜੋ ਪੀਰ ਨਿਗਾਹੇ ਚੱਲੀਏ,
ਉਹ ਲਾਲਾਂ ਵਾਲੇ ਦਾ ਦਰ ਮੱਲੀਏ,
ਲਾਲਾਂ ਵਾਲੇ ਦਾ ਦਰ ਮੱਲੀਏ,
ਲਾਲਾਂ ਵਾਲੇ ਦਾ ਦਰ ਮੱਲੀਏ,
ਲਾਲਾਂ ਵਾਲੇ ਦਾ ਦਰ ਮੱਲੀਏ।
ਝੋਲੀ ਭਰਦਾ ਸਭ ਦੀ ਟੱਪਦੇ ਸੀਨੇ ਖਾਰਦਾ, ਪੀਰ ਨਿਗਾਹੇ ਵਾਲਾ ਡੁੱਬੇ ਬੇੜੇ
ਤਾਰਦਾ, ਪੀਰ
ਨਿਗਾਹੇ ਵਾਲਾ ਟੁੱਟੇ ਬੇੜੇ ਤਾਰਦਾ, ਪੀਰ ਨਿਗਾਹੇ ਵਾਲਾ ਟੁੱਟੇ ਬੇੜੇ ਤਾਰਦਾ। ਓ ਮੇਰੇ ਪੀਰ ਦੀਆਂ ਕਿਆ ਬਾਤਾਂ,
ਮੇਰੇ ਪੀਰ ਦੀਆਂ ਕਿਆ ਬਾਤਾਂ,
ਓ ਮੇਰੇ ਪੀਰ ਦੀਆਂ ਕਿਆ ਬਾਤਾਂ,
ਮੇਰੇ ਪੀਰ ਦੀਆਂ ਕਿਆ ਬਾਤਾਂ।
ਹੁੰਦੀਆਂ ਨੂਰ। ਸਾਹਮਣੇ ਹੋਵੇ ਯਾਰ ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਯਾਰ ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਯਾਰ ਨੱਚਣਾ ਪੈਂਦਾ। ਮਸਤ ਬਣਾ ਦੇਣਗੇ ਬੀਬਾ, ਹੁਣ ਨੱਚਣ ਲਾ ਦੇਣਗੇ ਬੀਬਾ,
ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ।
ਮਸਤ ਬਣਾ ਦੇਣਗੇ ਬੀਬਾ, ਹੁਣ ਨੱਚਣ ਲਾ ਦੇਣਗੇ ਬੀਬਾ।
ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ।
ਨਾ ਜਾਈ, ਨਾ ਜਾਈ, ਨਾ ਜਾਈ ਮਸਤਾਂ ਦੇ ਵਿਹੜੇ,
ਮਸਤ ਬਣਾ ਦੇਣਗੇ ਬੀਬਾ।
ਜਾਈ ਮਸਤਾਂ ਦੇ ਵਿਹੜੇ,
ਮਸਤ ਬਣਾ ਦੇਣਗੇ ਬੀਬਾ।
ਨਾ ਜਾਈ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਸਾਹਾਂ ਦੇ ਵਿੱਚ ਵਸਣ ਵਾਲਿਆ, ਇੱਜ਼ਤਾਂ ਸ਼ਰਮਾਂ ਰੱਖਣ ਵਾਲਿਆ, ਸਾਹਾਂ ਦੇ ਵਿੱਚ ਵਸਣ ਵਾਲਿਆ, ਇੱਜ਼ਤਾਂ ਸ਼ਰਮਾਂ ਰੱਖਣ ਵਾਲਿਆ, ਤੂੰ ਜਿੱਤਿਆ ਦਿਲ ਹਾਰੀ, ਤੂੰ ਜਿੱਤਿਆ ਦਿਲ ਹਾਰੀ, ਘੁੰਗਰੂ ਪਾ ਬੈਠੀ, ਪਾ ਬੈਠੀ, ਪਾ ਬੈਠੀ। ਇਸ਼ਕ ਤੇਰੇ ਦੀ ਮਾਰੀ ਘੁੰਗਰੂ ਪਾ ਬੈਠੀ, ਇਸ਼ਕ ਤੇਰੇ ਦੀ ਮਾਰੀ ਘੁੰਗਰੂ ਪਾ ਬੈਠੀ, ਇਸ਼ਕ ਤੇਰੇ ਦੀ ਮਾਰੀ ਘੁੰਗਰੂ ਪਾ ਬੈਠੀ। ਐਸੇ ਮਸਤਾਂ ਦੇ ਵਿਹੜੇ ਨੀ, ਐਸੇ ਮਸਤਾਂ ਦੇ ਵਿਹੜੇ ਨੀ, ਜਿੱਥੇ ਨੱਚ।
ਦੇ ਬਨ ਬਨ ਗੇੜੇ ਨੀ, ਐਸੇ ਮਸਤਾਂ ਦੇ ਵਿਹੜੇ ਨੀ, ਨਿੱਤ ਨੱਚਦੇ ਬਨ ਬਨ ਗੇੜੇ ਨੀ, ਮੱਥੇ ਦੀਆਂ ਪੁੱਠੀਆਂ ਲੀਕਾਂ, ਮੱਥੇ ਦੀਆਂ ਪੁੱਠੀਆਂ ਲੀਕਾਂ ਸਿੱਧੀਆਂ ਲਾ ਦੇਣਗੇ ਦੀਪਾਂ। ਨਾ ਜਾਈ, ਨਾ ਜਾਈ, ਨਾ ਜਾਈ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਦੀਪਾ। ਨਾ ਜਾਈ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਦੀਪਾ। ਨਾ ਜਾਈ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਦੀਪਾ।
ਕੀ ਨਾਮ ਤੁਹਾਡਾ ਜੀ?
ਜਸਵਿੰਦਰ।
ਕਿਹੜਾ ਪਿੰਡ?
ਧਾਮੀਆਂ ਖੁਰਦ ਜੀ।
ਜੋ ਮੇਲਾ ਕਰਵਾਇਆ ਗਿਆ ਹੈ, ਕਿਹੜੇ ਕਲਾਕਾਰ ਪਹੁੰਚੇ ਅੱਜ ਜੀ?
ਜਤਿੰਦਰ ਜਿੰਮੀ।
ਠੀਕ ਆ ਜੀ। ਹੋਰ ਕੌਣ ਕੌਣ ਇੱਥੇ ਪਹੁੰਚੇ ਮੁੱਖ?
ਸਾਡੇ ਚੇਅਰਮੈਨ ਸਾਹਿਬ ਪਹੁੰਚੇ ਆ।
ਠੀਕ ਹੈ ਜੀ।
ਉਹ ਲੰਗਰ ਵੀ ਚੱਲਿਆ।
ਠੀਕ ਹੈ ਜੀ।
ਹੁਣ ਛਿੰਝ ਵੀ ਹੋਣੀ ਆ।
ਠੀਕ ਹੈ ਜੀ।
ਤੇ ਨਿਸ਼ਾਨ ਸਾਹਿਬ ਵੀ ਚੜਾਏ ਗਏ ਆ।
ਕਿੰਨੇ ਸਾਲ ਹੋ ਗਏ ਜੀ ਮੇਲਾ ਲੱਗਦੇ ਨੂੰ?
ਇਹ ਬਹੁਤ ਸਾਲ ਹੋ ਗਏ, ਕਾਫੀ ਸਾਲ ਹੋ ਗਏ।
ਠੀਕ ਹੈ ਜੀ।
ਸਾਡੀ ਸੁਰਤ ਤੋਂ ਪਹਿਲਾਂ ਦਾ ਹੀ ਚੱਲਦਾ ਆ ਜੀ।
ਪਹਿਲਾਂ ਦਾ ਹੀ ਚੱਲ,
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਧਾਮੀਆਂ ਖੁਰਦ ਹੈ ਜੀ।
ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਹੋ? ਹਾਂਜੀ, ਕੀ ਕਹਿਣਾ ਚਾਹੁੰਦੇ ਮੇਲੇ ਬਾਰੇ?
ਹਾਂਜੀ, ਕੁਛ ਨਹੀਂ ਜੀ, ਇਹ ਮੇਲਾ ਸਾਡੀ ਜਿੱਦਾਂ ਕਹ ਲਓ ਵੀ ਸੁਰਤ ਤੋਂ ਪਹਿਲਾਂ ਦਾ ਹੀ ਚੱਲਦਾ ਆ ਰਿਹਾ ਹੈ ਤੇ
ਠੀਕ ਹੈ ਜੀ।
ਹਰ ਸਾਲ ਵੱਧਦਾ ਹੀ ਆ।
ਅਠੱਤੀ ਬੱਤੀ ਸਾਲ ਤਾਂ ਮੇਰੀ ਹੁਣ ਉਮਰ ਹੋ ਗਈ ਆ ਤੇ ਹਰ ਸਾਲ ਕਰਵਾਉਂਦੇ ਆ ਅਸੀਂ ਬਹੁਤ ਆਪਣੀ ਸ਼ਰਧਾ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਅੱਜ ਮੈਂ ਇਸ ਪਿੰਡ ਦੇ ਵਿੱਚ ਨਾਲ ਸਾਥੀਆਂ ਦੇ ਸਮੇਤ ਅਸੀਂ ਪਹੁੰਚੇ ਸੀ, ਕਿਉਂਕਿ ਇੱਥੇ ਅੱਜ ਪਿੰਡ ਵਾਲਿਆਂ ਨੇ ਰਲ ਕੇ ਲੱਖ ਦਾਤਾ ਮਹਾਰਾਜ ਦੀ ਜਗ੍ਹਾ ਆ ਪੀਰਾਂ ਦੀ, ਉਹਦੇ 'ਤੇ ਹਰੇਕ ਸਾਲ ਇਹ ਮੇਲਾ ਬੜੀ ਧੂਮ-ਧਾਮ ਨਾਲ ਕਰਾਉਂਦੇ ਆ ਔਰ ਬੜੀਆਂ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਵੀ ਇਸ ਮੇਲੇ ਦੇ ਵਿੱਚ ਆਪਣੀ ਹਾਜ਼ਰੀ ਲਗਾਉਂਦੇ ਆ। ਤਾਂ ਪਰਮਾਤਮਾ ਇਸੇ ਤਰ੍ਹਾਂ ਇਹਨਾਂ ਇਸ ਪਿੰਡ ਦੀ ਇਕੱਤਰਤਾ ਬਣਾਈ ਰੱਖੇ ਤਾਂ ਕਿ ਇਹ ਪਿਆਰ ਭਾਵਨਾ ਦੇ ਨਾਲ ਇਹ ਪੀਰਾਂ ਦੇ ਦਿਨ ਇਸੇ ਤਰ੍ਹਾਂ ਮਨਾਉਂਦੇ।
ਹੋਰ ਕੁਛ ਕਹਿਣਾ ਚਾਹੁੰਦੇ ਜੀ?
ਬਸ ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ
ਅੱਜ ਮੇਲੇ ਵਿੱਚ ਪਹੁੰਚੇ ਆ, ਕੀ ਕਹਿਣਾ ਚਾਹੁੰਦੇ ਜੀ?
ਅਕਾਲ। ਅੱਜ ਜੋ ਇੱਥੇ ਜੋੜ ਮੇਲਾ ਧਾਮੀਆਂ ਵਿਖੇ ਹੋ ਰਿਹਾ, ਸਾਡਾ ਵੀ ਜਸਵਿੰਦਰ ਸਿੰਘ ਜੀ ਦੇ ਗ੍ਰਹਿ ਵਿਖੇ, ਇਹਨਾਂ ਦੀ ਛਤਰ ਛਾਇਆ ਹੇਠ ਸਾਰਾ ਜੋ ਪ੍ਰਬੰਧ ਅੱਜ ਦਾ ਕੀਤਾ ਗਿਆ, ਜੋ ਭੰਡਾਰਾ ਸਾਲਾਨਾ ਇਹ ਕਰਵਾਉਂਦੇ ਆ, ਬਹੁਤ ਹੀ ਵਧਾਈ ਦੇ ਪਾਤਰ ਆ, ਕਿਉਂਕਿ ਉਹ ਆਪਣੇ ਪੀਰਾਂ ਫਕੀਰਾਂ ਨੂੰ ਯਾਦ ਰੱਖਦੇ ਆ, ਸਦਾ ਹੀ ਉਹ ਤਰੱਕੀਆਂ ਤੇ ਜਾਂਦੇ ਆ। ਕਿਉਂ ਜੋ ਅਸੀਂ ਤਾਂ ਅੱਜ ਉਹ ਮਾ ਗੁਰੂ ਮਾ ਜਾਂ ਪੀਰ ਪੈਗੰਬਰ ਜਿਹਨੂੰ ਤੁਸੀਂ ਮੰਨਦੇ ਹੋ, ਉਹਨਾਂ ਦੀ ਬਦੌਲਤ ਹੀ ਅੱਜ ਜੋ ਕੁਛ ਵੀ ਹੈਗੇ ਆ। ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜੋ ਸੰਗਤ ਇੱਥੇ ਆਈ ਆ ਉਹਨੂੰ ਵੀ ਬਹੁਤ ਬਹੁਤ ਮੁਬਾਰਕਬਾਦ, ਕਿ ਜੋ ਵੀ ਆਪਣੀਆਂ ਆਸਾਵਾਂ ਲੈ ਕੇ ਆਉਂਦੇ ਆ, ਮਾਲਕ ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਦੇ ਆ ਤੇ ਭਰਦੇ ਰਹਿਣ। ਤੇ ਮੇਰੇ ਨਾਲ ਆਏ ਮਲਕੀਤ ਸਿੰਘ ਧਾਮੀ ਜੀ, ਵਿਜੇ ਪ੍ਰਧਾਨ ਜੀ, ਸੁਰੇਸ਼ ਜੀ, ਅਵਤਾਰ ਜੀ, ਸਾਰਿਆਂ ਦਾ ਮੈਂ ਇਹਨਾਂ ਦਾ ਵੀ ਜੀ ਆਇਆਂ ਨੂੰ ਆਖਦਾ ਇਹਨਾਂ ਨੂੰ, ਇਹਨਾਂ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ ਵੀਡੀਓ ਹੈਗੀ ਆ, ਵੀਡੀਓ ਹੈਗੀ ਆ।
ਬਾਬੂ ਮੈਂ ਕੀਤਾ।
ਐਨ ਮੂੰਹ ਕਰੀ ਮਾੜਾ ਜਿਹਾ, ਮਾੜਾ ਜਿਹਾ ਕੁਲਜੀਤ ਤੇ ਬਾਂਹ ਨੀਵੀਂ ਕਰੀ।
ਵੀਡੀਓ ਬਣੀ ਨਹੀਂ ਤਾਂ ਬੜਾ ਦੇਖ ਲੈ।
ਨਹੀਂ, ਉਹਨਾਂ ਨੇ ਫਿਰ ਉਹਦਾ ਕਿਹੜਾ ਰਿਸ਼ਤੇਦਾਰ ਇਹਨਾਂ ਦਾ ਵੀ ਉਹਨੇ ਝੂਠ ਬੋਲਣਾ ਤਾਂ।
ਆ ਦਈਏ ਇਹਨਾਂ ਨੂੰ।
ਹੋਰ ਜੀ, ਇੱਥੇ ਆ ਜਾਣਾ, ਇੱਥੇ ਇੱਥੇ ਆ ਜਾਣਾ ਤੁਹਾਡੇ ਲਾਗੇ। ਆ ਜਾਓ ਭਾਜੀ। ਬਿੱਲੇ ਬਿੱਲੇ ਬਿਨਾਂ ਨੂੰ ਹੋ ਮਾੜਾ ਜਿਹਾ, ਮੈਂ ਮਾੜੀ ਜਿਹੀ ਫੋਟੋ ਖਿੱਚ ਲਵਾਂ। ਚਲੋ ਭਾਈ, ਪੱਗ ਇੱਕ ਦੀ ਹੁੰਦੀ ਆ ਹੁਣ ਸਾਰਿਆਂ ਦੀ,
ਇੱਕ ਜੋ ਫਾਇਦਾ ਕੀ ਹੋਇਆ?
ਪੱਗ ਝੰਡੀ ਵਾਲੀ ਦੀ ਹੁੰਦੀ ਆ।
ਹਾਂਜੀ, ਸਾਹਮਣੇ ਦੇਖੋ ਜੀ।
ਲੈ ਲਓ ਜੀ, ਇੱਧਰ ਆ ਜਾਓ।
ਅੱਜ ਪਿੰਡ ਧਾਮੀਆਂ ਵਿੱਚ ਸਾਲਾਨਾ ਬਾਬਾ ਲੱਖ ਦਾਤਾ ਪੀਰ ਦਾ ਦਿਵਸ ਮਨਾਇਆ ਗਿਆ, ਜਿਸ ਦੇ ਉੱਤੇ ਪੰਚਾਇਤ ਵੱਲੋਂ ਸਮੂਹ ਨਗਰ ਨਿਵਾਸੀਆਂ ਵੱਲੋਂ ਛਿੰਝ ਕਰਾਈ ਗਈ ਹੈ, ਜਿਸ ਦੇ ਵਿੱਚ ਪਹਿਲੀ ਮਾਲੀ ਦੇ ਉੱਤੇ ਕਿੰਨੂ ਪਹਿਲਵਾਨ ਸ਼ੇਖਾਂ ਖਾੜਾ ਗੜ੍ਹਦੀਵਾਲ ਜੇਤੂ ਰਿਹਾ ਜੀ।
ਕੱਖ ਨਹੀਂ ਹੋਣਾ, ਉੱਥੇ ਗੱਲ ਕਰਦੇ।
ਦੂਜੀ ਮਾਲੀ ਤੇ ਸਾਡੇ ਇਲਾਕੇ ਦਾ ਪਹਿਲਵਾਨ ਬਿੱਲਾ ਹੇਜਮਾ ਨਾਮੀ ਮੱਲ ਸਾਡੇ ਇਲਾਕੇ ਦਾ, ਇਹ ਸੈਕੰਡ ਆਇਆ ਜੀ। ਪਹਿਲਾ ਨੰਬਰ ਕਿੰਨੂ ਮੱਲ ਲੈ ਗਿਆ ਜੀ। ਧੰਨਵਾਦ।